ਸੀਵਰੇਜ ਪਤਾ ਨਹੀਂ ਕਿਹੜੇ ਸਿਸਟਮ ਨਾਲ ਪਾ ਰਹੇ ਆ। ਮੈਨੂੰ ਯਾਨੀ ਕਿ ਮੈਂ ਜਿਸ ਏਰੀਆ 'ਚ ਰਹਿ ਰਿਹਾ, ਪੰਜਾਹ ਸਾਲਾਂ 'ਚ ਸਾਡੇ ਸੀਵਰੇਜ ਨਹੀਂ ਬਲੋਕ ਹੋਇਆ, ਇੱਥੇ ਕਦੀ ਖੁੱਲਿਆ ਹੀ ਨਹੀਂ ਦੇਖਿਆ ਸੀਗਾ।
वो साल भर से है, जब से सीवरेज पड़ा जब से सही हुआ कहाँ, जब से होता सही तब ना।
ਬੜੇ ਲੋਕ ਪਰੇਸ਼ਾਨ ਲੰਘਦੇ ਆ, ਹੁਣ ਤਾਂ ਮਾੜੀ ਮਾੜੀ ਪੱਧਰ ਹੋ ਗਈ ਹੈ, ਜਿਵੇਂ ਉਹ ਵੇਖੋ ਮਗਰ ਐ ਟਿੱਬੇ ਬਣੇ ਪਏ ਸੀ, ਮਸਾਂ ਲੋਕ ਇੱਥੋਂ ਔਖੇ ਹੋ ਲੰਘਦੇ ਬਹੁਤ।
दुकानदारी पर क्या प्रभाव पड़ रहा है, तो हम लोग कैसे रोटी पानी चल रहे हैं। दिवाली तो छोड़िए, सालों खराब होता है।
ਪਿੱਛੋਂ ਦੇਖੋ ਫਿਰ ਇਹ ਦੁਬਾਰੇ ਕਨੈਕਸ਼ਨ ਕਰਨੇ ਪੈ ਰਹੇ ਆ, ਫਿਰ ਲੀਕੇਜ ਜਾਏਗੀ, ਇਹ ਸੀਵਰੇਜ ਦੀ ਲੀਕੇਜ ਫਿਰ ਵਾਟਰ ਸਪਲਾਈ ਜਾਏਗੀ, ਵਾਟਰ ਸਪਲਾਈ ਸਾਰੇ ਘਰਾਂ 'ਚ ਆਏਗੀ।
बचपन से देख रहे हैं ये चीज़ है तो ऐसे ही रहेगी, ये नहीं सुधरता, सब आता है अपना अपना देखता है चल जाता है।
एक बार तो देखने नहीं आए हैं, वोट मांगते हैं, जखने हाथ जोड़ के वोट मांग लेते हैं उसके बाद तो देखने ही नहीं आते।
ਤੇ ਕੌਂਸਲਰ ਨਾਲ ਕਨੈਕਟ ਕਰ ਹੋਣ, ਇੱਥੇ ਸਰਪੰਚ ਹੈ, ਸਰਪੰਚ ਦੇ ਨਾਲ ਹੋਣ, ਇਹ ਦੋਨੋਂ ਏਰੀਆ ਦੇ ਸਾਂਝਾ ਹੈ, ਸਾਂਝੇ ਮਾਂ ਨੂੰ ਕੋਈ ਨਹੀਂ ਰੋਂਦਾ ਹੁੰਦਾ, ਉਹ ਹਾਲ ਹੈ ਜੀ ਇਸ ਏਰੀਆ।
ਹਾਲਾਤ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ, ਬੜੇ ਪਰੇਸ਼ਾਨੀ ਹੈ, ਹੁਣ ਪੈ ਜਾਏਗਾ ਤਾਂ ਸਹੀ ਹੋ ਜਾਏਗਾ ਠੀਕ।
ਕਾਕੋਵਾਲ ਰੋਡ ਦੀ ਅਗਰ ਹਾਲਤ ਦੀ ਗੱਲ ਕਰੀਏ ਤਾਂ ਬਦ ਤੋਂ ਬੱਤਰ ਹਾਲਾਤ ਇੱਥੇ ਪਿਛਲੇ ਦੋ ਸਾਲਾਂ ਤੋਂ ਦਿਖ ਰਹੇ ਨੇ ਔਰ ਸੁਧਾਰ ਦੇ ਨਾਮ ਦੇ ਉੱਤੇ ਹਲੇ ਵੀ ਜਿਹੜਾ ਆਸ਼ਵਾਸਨ ਹੈ ਜਾਂ ਫਿਰ ਕੀੜੀ ਦੀ ਚਾਲ ਚੱਲਦਾ ਹੋਇਆ ਇਹ ਕੰਮ ਹੈ। ਇਸ ਵਕਤ ਓਮ ਵਿਹਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੋ ਦੋ ਕਾਉਂਸਲਰ ਲੱਗਦੇ ਨੇ ਔਰ ਪੂਰੀ ਮੇਨ ਕਾਕੋਵਾਲ ਰੋਡ ਜਿਹੜੀ ਹੈ ਉਹ ਕਹੀਏ ਤਾਂ ਦੁਰਘਟਨਾਵਾਂ ਤੋਂ ਘੱਟ ਉਹ ਉਹਦਾ ਜ਼ਿਕਰ ਨਹੀਂ ਕੀਤਾ ਜਾ ਸਕਦਾ। ਫਿਲਹਾਲ ਓਮ ਵਿਹਾਰ ਦੇ ਵਿੱਚ ਇੱਥੇ ਤੁਸੀਂ ਦੇਖ ਸਕਦੇ ਹੋ ਸੀਵਰੇਜ ਜਿਹੜੇ ਨੇ ਉਹ ਪਾਏ ਜਾ ਰਹੇ ਨੇ। ਹਾਲਾਂਕਿ ਸੋਲਾਂ ਇੰਚੀ ਸੀਵਰੇਜ ਇੱਥੇ ਪਾਏ ਜਾ ਰਹੇ ਨੇ। ਪਹਿਲਾਂ ਜਿਹੜੇ ਨੇ ਸੀਵਰੇਜ ਛੋਟੇ ਪੈ ਰਹੇ ਸੀਗੇ, ਇਸ ਕਰਕੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਓਮ ਵਿਹਾਰ ਔਰ ਕਾਕੋਵਾਲ ਦੇ ਰੋਡ ਜਿਹੜੇ ਲੋਕ ਨੇ ਇਸ ਰੋਡ ਤੋਂ ਕਿਤੇ ਨਾ ਕਿਤੇ ਖੁਸ਼ ਨਜ਼ਰ ਨਹੀਂ ਆਉਂਦੇ ਔਰ ਹਲੇ ਵੀ ਇੰਨਾ ਸੀਵਰੇਜ ਦੇ ਨਾਲ ਕੋਈ ਵੀ ਹੱਲ ਨਿਕਲਦਾ ਹੋਇਆ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਆਰਜ਼ੀ ਤੌਰ ਦੇ ਉੱਤੇ ਜਿਹੜੀਆਂ ਪਾਈਪਾਂ ਵਾਟਰ ਸਪਲਾਈ ਦੀਆਂ ਜਾਂ ਸੀਵਰੇਜ ਦੀਆਂ ਪਈਆਂ ਹੋਈਆਂ ਨੇ ਉਹਨਾਂ ਨੂੰ ਵੀ ਹਲੇ ਤੱਕ ਸਹੀ ਦਰੁਸਤ ਤਰੀਕੇ ਦੇ ਨਾਲ ਜਿਹੜਾ ਉਹ ਨਹੀਂ ਪਾਇਆ ਜਾ ਰਿਹਾ। ਹਾਲਾਂਕਿ ਮੇਨ ਪਾਈਪਾਂ ਪਾਈਆਂ ਜਾ ਰਹੀਆਂ ਨੇ, ਪਰ ਕਈ ਘਰ ਹਲੇ ਵੀ ਨੀਵੇਂ ਨੇ ਔਰ ਉਹਨਾਂ ਦੇ ਘਰਾਂ ਦੇ ਕਨੈਕਸ਼ਨ ਜਿਹੜੇ ਨੇ ਉਹ ਟੁੱਟ ਚੁੱਕੇ ਨੇ। ਤੁਸੀਂ ਇੱਥੇ ਦੇਖ ਸਕਦੇ ਹੋ ਕਈਆਂ ਨੂੰ ਨਵੇਂ ਵਾਟਰ ਸਪਲਾਈ ਦੇ ਅਤੇ ਸੀਵਰੇਜ ਦੇ ਕਨੈਕਸ਼ਨ ਜਿਹੜੇ ਨੇ ਉਹ ਪਾਣੇ ਪੈਣਗੇ। ਇੱਧਰ ਵੀ ਦੂਜੇ ਪਾਸੇ ਸੰਜੇ ਦਿਖਾ ਦਿਓ ਕਿ ਕਿੰਨੇ ਸੀਵਰੇਜ ਦੇ ਕਨੈਕਸ਼ਨ ਜਿਹੜੇ ਨੇ ਉਹ ਟੁੱਟ ਚੁੱਕੇ ਨੇ, ਜਿਹੜੇ ਵਾਟਰ ਸਪਲਾਈ ਔਰ ਸੀਵਰੇਜ ਦੇ ਪਾਏ ਗਏ ਸੀਗੇ। ਹੁਣ ਇਹਨਾਂ ਦੇ ਕਾਰਨ ਇਸ ਮੁਹੱਲੇ ਨੂੰ ਕੀ ਕੀ ਦਿੱਕਤ ਆ ਰਹੀ ਹੈ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੋਂ ਨਿਕਲਣਾ ਵੀ ਦੁਸ਼ਵਾਰ ਹੈ, ਕਿਤੇ ਵੀ ਪੈਰ ਰੱਖਣ ਦੀ ਥਾਂ ਨਹੀਂ ਹੈ ਔਰ ਗਲੀਆਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਸੀਵਰੇਜ ਦਾ ਪਾਣੀ ਜਿਹੜਾ ਉਹ ਬਾਹਰ ਓਵਰਫਲੋ ਹੋ ਕੇ ਆ ਰਿਹਾ ਹੈ। ਪੂਰੀ ਤਰ੍ਹਾਂ ਨਾਲ ਇਹ ਪਾਣੀ ਕੋਈ ਅੱਜ ਨਹੀਂ ਖੜਾ, ਇਹ ਪਾਣੀ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਇਸੀ ਤਰ੍ਹਾਂ ਸੜਕਾਂ ਦੇ ਉੱਤੇ ਲਹਿਰਾਉਂਦਾ ਹੋਇਆ, ਤੈਰਦਾ ਹੋਇਆ ਦਿਖਾਈ ਦੇ ਰਿਹਾ, ਜਮ੍ਹਾਂ ਹੁੰਦਾ ਹੋਇਆ ਦਿਖਾਈ ਦੇ ਰਿਹਾ। ਪੂਰੇ ਪਾਸੇ ਇਹੀ ਹਾਲ ਹੈ। ਔਰ
भर से तो यही हाल है।
ਇੱਥੇ ਜਿਹੜੇ ਲੋਕ ਨੇ ਉਹ ਇੰਨੇ ਜ਼ਿਆਦਾ ਦੁਖੀ ਨੇ ਕਿ ਸੀਵਰੇਜ ਦਾ ਕੰਮ ਪੈ ਰਿਹਾ ਕੀੜੀ ਦੀ ਚਾਲ, ਪਰ ਹੱਲ ਕੋਈ ਨਹੀਂ। कब से ये पानी खड़ा है?
साल भर से वाला है भाई जी।
अच्छा, मैंने तो दो महीने कहा था, वो कम ही है।
नहीं नहीं, वो साल भर से है, जब से सीवरेज पड़ा जब से सही हुआ कहाँ, जब से होता सही तब ना।
बिल्कुल, सीवरेज जब से पड़ा यही हाल दिखाई दे रहा
यही हाल है, ये है। दुकानदारी पर क्या प्रभाव पड़ रहा है तो हम लोग कैसे रोटी पानी चल रहे हैं। दिवाली तो छोड़िए, सालों खराब होता है,
है। बिल्कुल, दिवाली चलो त्योहार है, अ, स्वच्छता चाहिए, लेकिन यहाँ पर रहना ही इतना मुश्किल हो जाएगा।
मुश्किल हो रहा है। एक बार तो देखने नहीं आए हैं, वोट मांगते हैं, जखने हाथ जोड़ के वोट मांग लेते हैं उसके बाद तो देखने ही नहीं आते।
अच्छा, अ- अभी तो नेताजी बोल रहे हैं कि हम सीवरेज डलवा रहे हैं।
डलवा रहे हैं और जो जहिया से कहाँ गए नेताजी, जहिया से नेताजी
बिल्कुल, अभी जो पुराने सीवरेज टूट चुके हैं, पानी की सप्लाई टूट चुकी है, वो कैसे बहाल होगी?
वो अब हल करेंगे। अब जो जिनको है जिनको जिनको हल करवा रहे हैं जो करवा रहे हैं, और नहीं करवा रहे हैं तो फिर देखिए वही हाल है रोड का।
अच्छा, यहाँ के हालात सुधरते दिखाई दे रहे हैं?
ये बाबा कॉलोनी हम लोग बचपन से देख रहे हैं, ये चीज़ है तो ऐसे ही रहेगी, ये नहीं सुधरता। सब आता है अपना अपना देखता है, चल जाता है। यहाँ ये निकलने के लिए बरसात हो जाए तो यहाँ पे निकलने के लिए बहुत कठिनाई आती है।
अभी कहाँ निकलने के लिए रास्ता है, आप मुझे बताइए, पैर रखने के लिए जगह नहीं
नहीं है, क्या कर सकते हैं इसमें हम लोग, पब्लिक जनता ही का।
है। बिल्कुल। अच्छा, जो, जो लोग यहाँ रहते हैं उनका गुजारा कैसे होता है? क्योंकि अभी यहाँ पर नए पाइप जो डालने के लिए तोड़ी गई है, उसमें सीवरेज के पाइप भी टूट गए, वाटर सप्लाई भी टूट गए।
वो सीवरेज के पाइप टूट गए, जिनका जिनका टूटा है, बस खर्चे का घर भर गया हुआ है, ठीक है कि नहीं। जो बेचारे दो सौ तीन सौ रुपये जिनकी आमदन है, वो भी जो जो पाँच सौ रुपये का खर्चा है वो हज़ार रुपया ले लेते हैं, मजबूरी का फ़ायदा उठाते हैं इसमें मजदूर।
बिल्कुल बिल्कुल। अच्छा, ये जो प्राइवेट तौर पर जोड़ते होंगे ना सीवरेज और वाटर सप्लाई का,
नहीं नहीं, ये लोग है जो कि है, ये सरकारी है कि प्राइवेट है ये तो मैं बता नहीं सकता, पर ये बाबा कॉलोनी शुरू से ऐसी है, ये ऐसी ही रहेगी।
सीवरेज का और वाटर सप्लाई का कनेक्शन जोड़ने का कितना पैसा है?
ये तो हर एक घर से तीन हज़ार की पैंतीस सौ रुपया लिया गया है।
पैंतीस सौ रुपया हर एक घर से।
हाँ जी, पैसा ले लिया।
आखने पैसा नहीं ले रहे हैं, आखने जिनका
और जितना वाटर सप्लाई का कनेक्शन दोबारा से जोड़ना है या टूट गया है, उसका कितना पैसा ले रहे हैं?
वो तो फिर मैकेनिक बताता है, मटेरियल के अलग पैसे लेते हैं, पा, पाइप के अलग, उसके बाद फिर मजदूरी अलग ले लेते हैं।
पाइप के अलग,
जहाँ मजदूरी पाँच सौ है, हज़ार रुपया मांगते हैं, क्यों देना पड़ता है उन्हें, पानी तो चाहिए चाहिए।
उन्हें पानी तो चाहिए ही चाहिए ना। ਬਿਲਕੁਲ, ਪਾਣੀ ਤਾਂ ਚਾਹੀਦਾ ਹੀ ਚਾਹੀਦਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਸਕੂਲ ਤੋਂ ਜਿਹੜੇ ਬੱਚੇ ਆ ਰਹੇ ਨੇ ਉਹਨਾਂ ਨੂੰ ਨਿਕਲਣਾ ਕਿੰਨਾ ਮੁਸ਼ਕਿਲ ਹੈ ਔਰ ਮਹਿਲਾਵਾਂ ਜਿਹੜੀਆਂ ਨੇ ਉਹਨਾਂ ਨੂੰ ਚੱਲਣਾ ਕਿੰਨਾ ਮੁਸ਼ਕਿਲ ਹੈ। ਹ- ਹਾਲਾਂਕਿ ਇਹ ਭੈਣ ਜੀ ਸਾਡੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰੈਗਨੈਂਟ ਨੇ।
ਬੇਬੀ ਜਿਹੜਾ ਹੈਗਾ ਇਹਨਾਂ ਦੇ ਹੋਣ ਵਾਲਾ ਹੈਗਾ। आप जैसे गर्भवती महिलाएं यहाँ पर सेफ्टी के साथ या कहें सुरक्षा के साथ चल सकती हैं?
नहीं चल सकते हैं, कहाँ से चलेंगे जब है ही नहीं, रोडें नहीं सही तो कहाँ से चलेंगे। कितने बच्चे गिरे हैं, कितने इसमें आने जाने वाले गिरे हैं, वो तो जो गिरते हैं उनको पता है। और और देखिए अभी भी पाइप नहीं सही हुआ है तो फिर क्या होगा।
बिल्कुल। ये अच्छा, ये पानी अभी भी सीवरेज का या वाटर सप्लाई का है?
नहीं, वाटर सप्लाई वाला ये वाला है।
ਜੋ ਜਿਹੜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਨਾ ਕਿ ਇਹ ਕਨੈਕਸ਼ਨ ਜਿਹੜੇ ਜਦੋਂ ਸੀਵਰੇਜ ਦੀਆਂ ਪਾਈਪਾਂ ਪਾ ਰਹੇ ਹੈ ਤਾਂ ਉਹਦੇ ਪਾਈਪ ਇੱਦਾਂ ਟੁੱਟ ਰਹੇ ਹੈ। ਇਹ ਦੇਖੋ, ਇੱਥੋਂ ਹੁਣ ਜਿਹੜਾ ਪਹਿਲਾ ਪਾਈਪ ਪਾਇਆ ਉਹ ਪਾਈਪ ਟੁੱਟ ਗਿਆ ਔਰ ਇਸੇ ਤਰ੍ਹਾਂ ਨਾਲ ਉਹ ਲੀਕ ਕਰ ਰਿਹਾ। ਸੰਜੇ, ਦਿਖਾ ਦਿਓ ਜ਼ਰਾ, ਇਹ ਵਾਟਰ ਸਪਲਾਈ ਦਾ ਪਾਈਪ ਹੈ, ਇਹ ਟੁੱਟ ਚੁੱਕਾ, ਲੀਕ ਕਰ ਰਿਹਾ ਔਰ ਇਸੇ ਤਰ੍ਹਾਂ ਸੀਵਰੇਜ ਦਾ ਪਾਣੀ ਜਦੋਂ ਇਹਦੇ ਵਿੱਚ ਮਿਲੇਗਾ ਤਾਂ ਤੁਸੀਂ ਖੁਦ ਸੋਚ ਸਕਦੇ ਹੋ ਕਿ ਕੀ ਸਾਫ਼ ਪਾਣੀ ਜਿਹੜਾ ਲੋਕਾਂ ਨੂੰ ਮਿਲੇਗਾ। ਇਸੇ ਤਰ੍ਹਾਂ ਦਾ ਗੰਦਾ ਪਾਣੀ ਵਾਟਰ ਸਪਲਾਈ ਔਰ ਸੀਵਰੇਜ ਦਾ ਮਿਕਸ ਹੋ ਕੇ ਇਹਨਾਂ ਘਰਾਂ ਦੇ ਵਿੱਚ ਜਾਂਦਾ ਹੋਇਆ ਦਿਖਾਈ ਦੇਗਾ। ਕੀ ਹਾਲ ਨੇ ਬਾਵਾ ਕਲੋਨੀ ਔਰ ਓਮ ਵਿਹਾਰ ਕਲੋਨੀ ਦੇ?
ਆਓ ਜੀ, ਹੈਲੋ।
ਹਾਲ ਕੀ ਨੇ ਮਹੱਲੇ ਦੇ?
ਹਾਲ ਮਾੜੇ ਹੀ ਨੇ ਜੀ।
ਔਰ ਕਦੋਂ ਤੋਂ ਮਾੜੇ ਹੈ?
ਇਹ ਤਾਂ ਕਾ ਅਸੀਂ ਤਾਂ ਤਿੰਨ ਸਾਲ ਤੋਂ ਦੇਖ ਰਹੇ ਹੀ ਹਾਲ ਹੈ।
ਇਹੀ ਹਾਲ ਹੈ। ਮੈਂ ਦੋ ਮਹੀਨੇ ਘੱਟ ਕਿਹਾ ਤੇ ਮੈਂ ਆਪਣੀ ਗਲਤੀ ਸੁਧਾਰ ਲੈਣਾ, ਦੋ ਮਹੀਨੇ ਨਹੀਂ ਬਲਕਿ ਸਾਲ ਹੀ ਹੋ ਚੁੱਕੇ ਨੇ, ਇਹੀ ਹਾਲਾਤ ਨੇ। ਸੁਧਾਰ ਦੀ ਉਮੀਦ ਹੈਗੀ? ਹੁਣ ਤਾਂ ਕਹਿੰਦੇ ਅਸੀਂ ਸੋਲਾਂ ਇੰਚ ਸੀਵਰੇਜ ਪਾ ਰਹੇ।
ਆਮ ਬਾਤ ਹੁਣ ਅੱਗੇ ਦੇਖੋ ਜੀ, ਹੋ ਜਾਏ ਤਾਂ ਹੋ ਜਾਏ, ਨਹੀਂ ਤਾਂ ਕੋਈ
ਅੱਛਾ, ਜਿਹੜੀ ਆ ਹੁਣ ਸੀਵਰੇਜ ਪਾ ਰਹੇ ਆ, ਪੁਰਾਣੀਆਂ ਪਾਈਪਾਂ ਕੱਢੀਆਂ ਨਹੀਂ, ਉਹ ਟੁੱਟ ਰਹੀਆਂ ਨੇ, ਵਾਟਰ ਸਪਲਾਈ ਦੀਆਂ ਲੋਕਾਂ ਦੀਆਂ ਪਾਈਪਾਂ ਪਈਆਂ ਟੁੱਟ ਰਹੀਆਂ ਨੇ।
ਨਾਲੋਂ ਨਾਲ ਠੀਕ ਕਰਾ ਰਹੇ ਨੇ।
ਕੌਣ ਠੀਕ ਕਰਵਾ ਰਿਹਾ ਹੈ?
ਇਹ ਠੇਕੇਦਾਰ ਕਰਾ ਰਹੇ।
ਠੇਕੇਦਾਰ ਕਰਵਾ ਰਿਹਾ। ਉਹ ਤਾਂ ਲੋਕ ਤਾਂ ਕਹਿ ਰਹੇ ਪੈਸੇ ਲੈ ਰਹੇ ਆ ਤਾਂ ਕਿਤੇ ਜਾ ਕੇ ਨਵੀਆਂ ਪੈਂਦੀਆਂ।
ਨਹੀਂ ਨਹੀਂ, ਸਾਡੇ ਕੋਲ ਤਾਂ ਦੇਖੋ ਆਈ ਆਏ ਗੱਲ ਆਈ ਨਹੀਂ ਹੈ। ਬਾਕੀ ਹੁਣ ਜੇ ਜਿਹੜੀ ਆਮ ਟੁੱਟ ਜਿਹੜੀ ਮਾੜੀ ਮੋਟੀ ਲੀਕੇਜ ਹੈ, ਉਹ ਤਾਂ ਠੀਕ ਕਰ ਰਹੇ ਨੇ।
ਹੂੰ
ਬਾਕੀ ਪਾਈਪ ਮੰਗਵਾ ਕੇ ਖੁਦ ਦੇ ਰਹੇ ਹਾਂ ਅਸੀਂ ਆਪ।
ਹੂੰ ਤੁਸੀਂ ਦੇ ਰਹੇ ਹੋ?
ਹਾਂ, ਅਸੀਂ ਦੇ ਰਹੇ ਹਾਂ ਖੁਦ।
ਤੁਸੀਂ ਕਿਉਂ ਦੇ ਰਹੇ ਹੋ?
ਉਹ ਕਹਿ ਰਹੇ ਨੇ ਵੀ ਪਾਈਪ ਹੈ ਨਹੀਂ ਸਾਡੇ ਕੋਲ, ਛੋਟੇ ਨੇ।
ਅੱਛਾ ਅੱਛਾ, ਮਤਲਬ ਜਿਹੜੇ ਲੋਕਾਂ ਦੀਆਂ ਪਾਈਪਾਂ ਟੁੱਟ ਰਹੀਆਂ ਨੇ ਉਹਨਾਂ ਨੂੰ ਪਾਈਪਾਂ ਆਪ ਲਿਆ ਕੇ ਦੇਣੀਆਂ ਪੈਂਦੀਆਂ ਨੇ, ਫੇਰ ਕਿਤੇ ਜਾ ਕੇ ਰਿਪੇਅਰ ਹੁੰਦੀ ਹੈ। ਰਿਪੇਅਰ ਦਾ ਪੈਸਾ ਤੁਹਾਨੂੰ ਪਤਾ ਹੀ ਹੈ, ਉਹ ਅਲੱਗ ਲੱਗਣਾ ਹੈ, ਫਿਰ ਕਾਰਪੋਰੇਸ਼ਨ ਦੇ ਵਿੱਚ ਪਰਚੀ ਕੱਟੀ ਜਾਣੀ ਹੈ। ਹਾਲਾਂਕਿ ਉਹ ਕਨੈਕਸ਼ਨ ਪਹਿਲਾਂ ਤੋਂ ਹੀ ਲਿਆ ਹੋਇਆ, ਲੇਕਿਨ ਦੁਬਾਰਾ ਤੋਂ ਕਨੈਕਸ਼ਨ ਲੈਣ ਲਈ ਤੁਹਾਡੀ ਫਿਰ ਤੋਂ ਪਰਚੀ ਕੱਟੀ ਜਾਏਗੀ। ਔਰ ਹਾਲਾਤ ਇੱਧਰ ਇਹ ਟੁੱਟੀਆਂ ਲੱਗੀਆਂ ਹੋਈਆਂ ਨੇ, ਪਰ ਲੋਕ ਇਹ ਕਹਿ ਰਹੇ ਆ ਕਿ ਮਜਬੂਰੀ ਦਾ ਫਾਇਦਾ ਵੀ ਜਿਹੜਾ ਹੈ ਚੱਕ ਰਹੇ ਨੇ ਲੋਕ। ਔਰ ਇੱਥੇ ਤੁਸੀਂ ਇਹ ਦੇਖੋ ਕਿ ਹਾਲਾਤ ਕੀ ਨੇ। ਇਹ ਜਿਹੜੀਆਂ ਪਾਈਪਾਂ ਟੁੱਟ ਗਈਆਂ ਨੇ, ਕੱਢੀਆਂ ਗਈਆਂ ਨੇ, ਜਿਨ੍ਹਾਂ ਦੀਆਂ ਆਲਰੇਡੀ ਪਹਿਲਾਂ ਸੀਵਰੇਜ ਛੋਟੇ ਪਏ ਹੋਏ ਸੀ ਉਹ ਕੱਢ ਦਿੱਤੀਆਂ ਗਈਆਂ ਨੇ, ਪਰ ਨਵੇਂ ਕਨੈਕਸ਼ਨ ਹੁਣ ਲੈਣ ਦੇ ਲਈ ਦੁਬਾਰਾ ਤੋਂ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ। ਬਾਵਾ ਕਲੋਨੀ, ਓਮ ਵਿਹਾਰ ਕਲੋਨੀ, ਕਾਕੋਵਾਲ ਰੋਡ, ਪੂਰੀ ਸੜਕ ਦਾ ਇਹੀ ਹਾਲ ਹੈ, ਇਹੀ ਮੰਜ਼ਰ ਹੈ, ਪਰ ਸੁਧਾਰ ਦਾ ਇੱਥੇ ਕੋਈ ਵੀ ਨਾਮ ਨਹੀਂ ਹੈ। ਲੋਕ ਜਿਹੜੇ ਰਹਿ ਰਹੇ ਨੇ ਉਹਨਾਂ ਲਈ ਤਾਂ ਮੁਸੀਬਤ ਹੈ ਹੀ, ਪਰ ਜਿਹੜੇ ਇੱਥੋਂ ਆਉਣ ਜਾਣ ਵਾਲੇ ਲੋਕ ਵੀ ਹੋਣਗੇ ਉਹਨਾਂ ਨੂੰ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਹਾਲਾਂਕਿ ਕਾਕੋਵਾਲ ਰੋਡ ਜਿਹੜੀ ਹੈ ਉਹ ਵੀ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੈਗੀ ਹੈ। ਹਾਂਜੀ, ਸੀਵਰੇਜ ਪੈਣਾ ਸ਼ੁਰੂ ਹੋ ਗਿਆ ਮੁਹੱਲੇ 'ਚ।
ਹਾਂਜੀ, ਪੈ ਰਿਹਾ ਜੀ, ਪੈ ਰਿਹਾ।
ਤੇ ਕੀ ਹਾਲਾਤ ਕੀ ਹੈ?
ਹਾਲਾਤ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ, ਬੜੇ ਪਰੇਸ਼ਾਨੀ ਹੈ। ਹੁਣ ਪੈ ਜਾਏਗਾ ਤਾਂ ਸਹੀ ਠੀਕ ਹੋ ਜਾਏਗਾ ਠੀਕ।
ਲੱਗਦਾ ਕਿ ਠੀਕ ਹੋ ਜਾਏਗਾ? ਜਿਨ੍ਹਾਂ ਦੀਆਂ ਪਾਈਪਾਂ ਪਹਿਲਾਂ ਪਈਆਂ, ਉਹ ਤਾਂ ਤੋੜ ਤੋੜ ਕੇ ਅੱਗੇ ਦੀ ਅੱਗੇ ਨਿਕਲੀ ਜਾ ਰਹੇ ਹੈ।
ਵਿੱਚ ਪਾ ਰਹੇ ਨੇ, ਕਈ ਲੱਗੇ ਜਾ ਰਹੇ ਨੇ, ਕੋਈ ਪਾ ਰਹੇ ਨੇ, ਪਾ ਵੀ ਰਹੇ ਨੇ, ਵਿੱਚ ਵਿੱਚ ਪਾ ਵੀ ਰਹੇ ਨੇ।
ਹੂੰ ਇਹ ਪਾਣੀ ਕਾ ਕਾਹਦੇ ਲਈ ਬਾਹਰ ਆ ਰਿਹਾ? ਇਹ ਪਾਣੀ ਕਿਸ ਚੀਜ਼ ਦਾ ਬਾਹਰ ਆ ਰਿਹਾ?
ਇਹ ਪਾਣੀ ਜਿਹੜਾ ਹੈਗਾ ਕਿ ਨਹੀਂ, ਮਤਲਬ ਸਪਲਾਈ ਟੂਟੀ ਦਾ, ਉਹ ਪਾਈਪੋਂ ਉਹ ਟੁੱਟ ਕੇ ਉਸਕਾ ਆ ਰਿਹਾ।
ਹੂੰ ਇਹ ਜਿਹੜੀਆਂ ਟੁੱਟ ਗਈਆਂ, ਰਿਪੇਅਰ ਨਹੀਂ ਕੀਤੀਆਂ ਫਿਰ ਮੁੜ ਕੇ?
ਉਹ ਕਰਦੇ ਫਿਰਦੇ ਵਿੱਚ, ਜੇ ਕਰਦੇ ਨਹੀਂ ਹੁਣ ਵਿੱਚੋਂ ਅੱਗੇ ਗਏ ਚਲੇ ਵਿੱਚੋਂ ਆਹ ਟੁੱਟੀ ਵੀ ਉਸਕੋ ਬੋਲਾ ਅੱਗੇ ਲੱਗਾ ਰਿਹਾ ਦਾ ਪਾਣੀ ਹੈ।
ਨਹੀਂ, ਜੇ ਇਹੀ ਹੁਣ ਸੀਵਰੇਜ ਦੇ ਪਾਈਪ ਨਵੇਂ ਪੈ ਰਹੇ ਆ, ਹੈ ਨਾ, ਜਿਹੜੇ ਪੁਰਾਣੇ ਆ ਉਹ ਚੱਲ ਰਹੇ ਆ, ਜੇ ਇਦਾਂ ਹੀ ਵਾਟਰ ਸਪਲਾਈ ਟੁੱਟਦੀ ਰਹੀ ਤਾਂ ਉਹ ਸੀਵਰੇਜ ਦਾ ਪਾਣੀ ਵੀ ਮਿਕਸ ਹੋਊਗਾ, ਘਰਾਂ 'ਚ ਸਾਫ਼ ਪਾਣੀ ਜਾਊਗਾ?
ਵੇਖੋ ਹੁਣ ਕਿਆ ਪਤਾ, ਜੇ ਸਹੀ ਚੱਲੇਗਾ ਫਿਰ ਤਾਂ ਠੀਕ ਹੈ, ਜੇ ਸਹੀ ਨਾ ਕਰਨਗੇ ਫਿਰ ਤਾਂ।
ਹਾਲਾਤ ਉਧਰ ਉਹ ਦਿਖਾ ਦਿਓ ਕਿਸ ਤਰ੍ਹਾਂ ਫਸ ਫਸ ਕੇ ਜਿਹੜੇ ਨੇ ਐਕਟਿਵਾ ਸਵਾਰ ਜਿਹੜੇ ਨਿਕਲਦੇ ਨੇ। ਇੱਥੋਂ ਨਿਕਲਣਾ ਕਿੰਨਾ ਮੁਸ਼ਕਿਲ ਹੈ, ਪੈਦਲ ਹੀ ਨਹੀਂ ਲੋਕ ਚੱਲ ਪਾਉਂਦੇ ਤੇ ਇੱਥੋਂ ਆਵਾਜਾਈ ਕਿਸ ਤਰ੍ਹਾਂ ਚੱਲਦੀ ਹੈ?
ਬਹੁਤ ਇਹ ਬੜੀ ਪਰੇਸ਼ਾਨੀ ਹੈ। ਕਈ ਦਸ ਬਾਰਾਂ ਦਿਨ ਹੋ ਗਏ ਆ, ਉੱਥੋਂ ਲੈ ਕੇ ਬੜੇ ਲੋਕ ਪਰੇਸ਼ਾਨ ਲੰਘਦੇ। ਹੁਣ ਤਾਂ ਮਾੜੀ ਮਾੜੀ ਪੱਧਰ ਹੋ ਗਈ ਹੈ, ਜਿਵੇਂ ਉਹ ਵੇਖੋ ਮਗਰ ਐ ਟਿੱਬੇ ਬਣੇ ਪਏ ਸੀ, ਮਸਾਂ ਲੋਕ ਇੱਥੋਂ ਔਖੇ ਹੋ ਲੰਘਦੇ, ਬਹੁਤ ਬਹੁਤ ਪਰੇਸ਼ਾਨੀ ਹੈ।
ਹਾਂ, ਅੱਛਾ, ਤੁਸੀਂ ਹੁਣ ਇਹ ਕਿਹਾ ਨਹੀਂ ਹੈਗਾ ਵੀ ਘੱਟੋ ਘੱਟ ਸਾਨੂੰ ਵਾਟਰ ਸਪਲਾਈ ਤਾਂ ਠੀਕ ਕਰਕੇ ਦੇ ਦਿਓ ਨਾ, ਸੀਵਰੇਜ ਦੀਆਂ ਤਾਂ ਨਵੀਆਂ ਪਾਈਪਾਂ ਜਦ ਚੱਲਣਗੀਆਂ ਸੋ ਚੱਲਣਗੀਆਂ।
ਉਹ ਆਂਹਦੇ ਕਰਦੇ ਆ ਅਸੀਂ, ਜਿਹੜੇ ਡੋਂਗ ਵਿੱਚ ਬਣਾਉਂਦੇ ਪਏ ਨੇ ਕਈ ਕਈ, ਫਿਰ ਟੁੱਟ ਜਾਤੀ ਹੈ, ਉਸਕੋ ਬੋਲਾ, ਉਹ ਆਂਦਾ ਹੁਣ ਪਾਣੀ ਜਾਏਗਾ, ਟੁੱਟੀ ਚਲੀ ਜਾਏਗੀ, ਫਿਰ ਗਣ ਦੇਂਗੇ ਲੱਗਾ ਰਿਹਾ।
ਹੂੰ ਨਹੀਂ, ਉਹ ਤਾਂ ਸੜਕਾਂ ਤਾਂ ਧੱਸੀ ਜਾਣੀਆਂ ਨੇ, ਜੇ ਪਾਣੀ ਇੱਦਾਂ ਲੀਕ ਹੋਈ ਗਿਆ ਤਾਂ ਧੱਸੀ ਜਾਣੀਆਂ ਨੇ, ਉਹਦਾ ਤਾਂ ਕੋਈ ਹੱਲ ਹੀ ਨਹੀਂ। ਜਦ ਤੱਕ ਪ੍ਰੋਪਰ ਇਹਨੂੰ ਸਹੀ ਢੰਗ ਨਾਲ ਆਪਾਂ ਜੋੜ ਨਹੀਂ ਕਰਾਂਗੇ ਜਾਂ ਸੀਵਰੇਜ ਸਹੀ ਢੰਗ ਨਾਲ ਨਹੀਂ ਵਿਛਾਵਾਂਗੇ, ਇਹ ਤਾਂ ਇੱਦਾਂ ਹੀ ਰਹਿਣਾ ਹਾਲਾਤ।
ਹਾਂ, ਇਹ ਤਾਂ ਸਹੀ ਬਣਨਗੇ ਤਾਂ ਹੀ ਹੈ, ਨਹੀਂ ਤਾਂ ਪਾਣੀ ਤਾਂ ਵਗਦਾ ਹੀ ਰਹੇਗਾ। ਜੇ ਸਹੀ ਨਾ ਕਰਨਗੇ, ਤੁਹਾਨੂੰ ਪਤਾ ਹੈ, ਫਿਰ ਤਾਂ ਪਾਣੀ ਵਗਦਾ ਹੀ ਰਹੇਗਾ।
ਕਾਉਂਸਲਰ ਨਾਲ ਗੱਲ ਨਹੀਂ ਕੀਤੀ ਕਿ ਘੱਟੋ ਘੱਟ ਹਾਲਾਤ ਤਾਂ ਸਹੀ ਕਰਕੇ ਦਿਓ ਨਾ, ਸੜਕਾਂ ਸੀਵਰੇਜ ਤਾਂ ਤੁਸੀਂ ਪਾ ਰਹੇ ਹੋ, ਠੀਕ ਹੈ।
ਕੌਂਸਲਰ ਅਜੇ ਆਇਆ ਨਹੀਂ ਇੱਧਰ ਕੋਈ।
ਕੋਈ ਨਹੀਂ ਆਇਆ? ਦੋ ਦੋ ਕਾਉਂਸਲਰ ਹੈ ਤੁਹਾਡੇ।
ਆਹੋ, ਮੈਨੂੰ ਪਤਾ ਹੈ, ਇੱਕ ਹੈਗਾ ਦੂਜਾ ਬਾਬਾ ਬਾਬਾ ਤੇ ਇੱਕ ਦੂਸਰਾ ਚੌਧਰੀ।
ਬਾਬਾ ਹੂੰ
ਚੌਧਰੀ ਇੱਕ ਦਿਨ ਗੇੜਾ ਮਾਰ ਕੇ, ਮੈਂ ਤਾਂ ਨਹੀਂ ਮਿਲਿਆ, ਹੁਣ ਜਾਂਦੇ ਵੀ ਉਹ ਗੇੜਾ ਗੂੜਾ ਮਾਰ ਗਿਆ।
ਬਾਬਾ ਜੀ ਆਏ?
ਬਾਬਾ ਨਹੀਂ, ਮੈਂ ਨਹੀਂ ਦੇਖਿਆ, ਮੈਂ ਝੂਠ ਮਾਰ ਕੇ।
ਬਾਬਾ ਜੀ ਨੂੰ ਕਿਸੇ ਨੇ ਵੀ ਨਹੀਂ ਦੇਖਿਆ। ਖੈਰ, ਇੱਥੇ ਤੁਸੀਂ ਦੇਖੋ ਡਾਕਟਰ ਸਾਹਿਬ ਬੈਠੇ ਹੈ। ਡਾਕਟਰ ਸਾਹਿਬ, ਕਿਸ ਤਰ੍ਹਾਂ ਕੰਮ ਕਰ?
हाँ सर, बोलिए।
ਵਧੀਆ, ਕਿਉਂਕਿ ਜਿੱਦਾਂ ਦੇ ਤੁਹਾਡੇ ਮੁਹੱਲੇ ਦੇ ਹਾਲਾਤ ਹੈ, ਵਾਟਰ ਸਪਲਾਈ ਸੀਵਰੇਜ ਦਾ ਪਾਣੀ ਮਿਕਸ ਹੁੰਦਾ ਜਾ ਰਿਹਾ, ਪੱਕਾ ਇੱਥੇ ਪ੍ਰੋਪਰ ਜਿਹੜੇ ਲੋਕ ਪਰੇਸ਼ਾਨ ਹੋਣਗੇ ਪੇਟ ਦੀਆਂ ਬਿਮਾਰੀਆਂ।
तो इससे और बीमारियां बढ़ेगी, जब गंदगी होगी तो बीमारी बढ़ेगी।
ये सड़क के हालात कब से ऐसे हैं?
बहुत दिन से है सर।
कोई सुनवाई?
कभी लोग आते हैं, साफ करते हैं, फिर चले जाते हैं, पुनः हम उसको भवा हो जाता है, जस के तस स्थिति बनी हुई रहती है।
और यहाँ से अगर मैं चलने की बात करूं, पैदल चलना इतना मुश्किल है, और जो आवाजाही के लिए साधन है वो कैसे चलते होंगे?
तो बहुत दिक्कत वाली बात है।
कभी काउंसलर से बात नहीं की कि कम से कम सही ढंग से तो काम चलाया जाए?
बहुत लोग गए भी, बातचीत होती है, लेकिन सुनवाई होता।
सुनवाई होता दो दो काउंसलर हैं आपके एरिया में,
जी।
नहीं होता तब भी सुनवाई?
कभी आते हैं, चले जाते हैं, खाना पूर्ति करके क्या।
ਖਾਨਾ ਪੂਰਤੀ ਇਹੀ ਲਫ਼ਜ਼ ਹੈ ਔਰ ਹਾਲਾਤ ਵੀ ਇਹੀ ਦੱਸਦੇ ਹੈ ਕਿ ਇਸ ਰੋਡ ਦੇ ਵਿੱਚ ਸਿਰਫ ਖਾਨਾ ਪੂਰਤੀ ਹੀ ਹੁੰਦੀ ਹੋਈ ਦਿਖਾਈ ਦੇਗੀ। ਸਕੂਲਾਂ ਦੇ ਬੱਚੇ ਜਿਹੜੇ ਨੇ ਆ ਰਹੇ ਨੇ, ਉਹ ਵਿਚਾਰੇ ਆਪਣੀ ਜਾਨ ਤਲੀ ਤੇ ਧਰ ਕੇ ਜਿਹੜਾ ਹੈ ਸੜਕਾਂ ਪਾਰ ਕਰ ਰਹੇ ਨੇ ਔਰ ਹਾਲਾਤ ਬਦ ਤੋਂ ਬੱਤਰ ਹੈ। ਰਾਹ ਮਿਲਦਾ ਨਹੀਂ ਮਿਲਦਾ ਕਿਸੇ ਨੂੰ, ਇਹ ਬਾਅਦ ਦੀ ਗੱਲ ਹੈ। ਕੋਈ ਆ ਰਿਹਾ ਜਾ ਰਿਹਾ, ਉਹਨੂੰ ਨਿਕਲਣ 'ਚ ਇੰਨੀ ਦਿੱਕਤ ਆ ਰਹੀ ਹੈ। ਸੀਵਰੇਜ ਤਾਂ ਕਹਿ ਦਿੱਤਾ ਸੋਲਾਂ ਇੰਚੀ, ਸਰ ਸੀਵਰੇਜ ਸ਼ੁਰੂ ਹੋ ਗਿਆ ਸੋਲਾਂ ਇੰਚੀ, ਮੁਬਾਰਕਾਂ ਦੇਣੀਆਂ ਚਾਹੀਦੀਆਂ।
ਇਹ ਸੱਤ ਸਾਲਾਂ 'ਚ ਤਾਂ ਮੈਨੂੰ ਕੁਝ ਇੱਥੇ ਨਜ਼ਰ ਨਹੀਂ ਆਇਆ ਜੀ। ਮੈਨੂੰ ਇਹ ਤਾਂ ਸੱਤ ਸਾਲ ਹੋ ਗਏ ਰਹਿੰਦਿਆਂ ਨੂੰ, ਨਾ ਕੋਹੜ ਆਈ ਇਸ ਏਰੀਏ ਦੇ ਵਿੱਚ, ਨਾ ਇੱਥੇ ਦੇ ਰਿਹਾਇਸ਼ੀ ਇਲਾਕੇ ਵਾਲਿਆਂ ਨੂੰ ਸਮਝ ਆਇਆ, ਨਾ ਕਾਰਪੋਰੇਸ਼ਨ ਨੂੰ।
ਕੁਝ ਨਹੀਂ ਹੈ ਨਾ,
ਸ਼ਰਮਾ ਆਇਆ ਇੱਥੇ, ਸ਼ਰਮਾ, ਉਸ ਤੋਂ ਬਾਅਦ ਚੌਧਰੀ ਆਇਆ। ਮੈਂ ਤਾਂ ਕਦੀ ਚੌਧਰੀ ਇੱਥੇ ਦੇਖਿਆ ਹੀ ਨਹੀਂ ਕਿ ਕਿਹੜਾ ਨਾ ਪਿੰਡ ਵਾਲਿਆਂ ਦਾ ਵੀ ਸਰਪੰਚ ਆ।
ਨਾ ਬਾਬਾ ਜੀ।
ਇਹ ਸੀਵਰੇਜ ਪਤਾ ਨਹੀਂ ਕਿਹੜੇ ਸਿਸਟਮ ਨਾਲ ਪਾ ਰਹੇ ਆ। ਮੈਨੂੰ ਯਾਨੀ ਕਿ ਮੈਂ ਜਿਸ ਏਰੀਆ 'ਚ ਰਹਿ ਰਿਹਾ, ਪੰਜਾਹ ਸਾਲਾਂ 'ਚ ਸਾਡੇ ਸੀਵਰੇਜ ਨਹੀਂ ਬਲੋਕ ਹੋਇਆ, ਇੱਥੇ ਕਦੀ ਖੁੱਲ੍ਹਿਆ ਹੀ ਨਹੀਂ ਦੇਖਿਆ ਸੀਗਾ। ਆ ਹੁਣ ਵੀ ਸੜਕ ਦਾ ਹਾਲ ਦੇਖ ਲਓ, ਅਗਲੇ ਸਾਲ ਬਾਅਦ ਤਾਂ ਆਉਂਗੇ ਸੜਕ ਬਣੀ ਹੋਈ ਦਾ ਵੀ ਨਾਸ ਹੋਇਆ ਹੋਊਗਾ।
ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਸੋਲਾਂ ਇੰਚੀ ਸੀਵਰੇਜ, ਸੀਵਰੇਜ ਤਾਂ ਚਾਹੇ ਸੋਲਾਂ ਦਾ ਬੱਤੀ ਪਾ ਲਓ, ਔਰ ਜਦੋਂ ਤੱਕ ਤੁਸੀਂ ਸਿਸਟਮੈਟਿਕਲੀ ਇਹਨੂੰ ਚਲਾਓਗੇ ਨਹੀਂ, ਚੱਲਣਾ ਹੀ ਨਹੀਂਗਾ।
ਬਿਲਕੁਲ ਸਹੀ ਕਹਿ ਰਹੇ ਹੋ, ਇਹ ਪ੍ਰੋਪਰ ਵੇ ਦੇ ਨਾਲ ਪਾ ਹੀ ਨਹੀਂ ਰਹੇ। ਉਹ ਤਾਂ ਐਵੇਂ ਉਹ ਡੰਗ ਟਪਾਊ ਜਿਹਾ ਕੰਮ ਕਰ ਰਹੇ ਆ, ਉਹ ਅਗਲੇ ਸਾਲਾਂ ਬਾਅਦ ਫਿਰ ਇੱਥੇ ਦਿੱਕਤ।
ਜਿਹੜਾ ਪੁਰਾਣਾ ਪਾਇਆ ਉਹ ਤੋੜੀ ਜਾ ਰਹੇ ਹੈ, ਵਾਟਰ ਸਪਲਾਈ ਉਹ ਥਾਂ ਥਾਂ ਤੋਂ ਵਾਟਰ ਸਪਲਾਈ ਲੀਕ ਹੋ ਰਹੀ ਹੈ।
ਪਿੱਛੋਂ ਦੇਖੋ ਫਿਰ ਇਹ ਦੁਬਾਰੇ ਕਨੈਕਸ਼ਨ ਕਰਨੇ ਪੈ ਰਹੇ ਆ, ਫਿਰ ਲੀਕੇਜ ਆਏਗੀ। ਇਹ ਸੀਵਰੇਜ ਦੀ ਲੀਕੇਜ ਫਿਰ ਵਾਟਰ ਸਪਲਾਈ ਜਾਏਗੀ, ਵਾਟਰ ਸਪਲਾਈ ਸਾਰੇ ਘਰਾਂ 'ਚ ਆਏਗੀ ਜਾ ਕੇ।
ਇਹੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇੱਥੇ ਸੁਵਿਧਾ ਦੇਖੋ, ਜਦੋਂ ਆ ਹੁਣ ਸਾਰਾ ਪਾਣੀ ਵਾਟਰ ਸਪਲਾਈ ਦਾ ਲੀਕ ਹੋ ਰਿਹਾ, ਸੀਵਰੇਜ ਦਾ ਲੀਕ ਹੋਏਗਾ, ਮਿਕਸ ਹੋਏਗਾ।
ਲੀਕ ਹੋਣਾ ਹੀ ਹੋਣਾ ਜੀ, ਜਿੱਦਾਂ ਬਣਿਆ ਸੀਵਰੇਜ ਦੀ ਲੀਕੇਜ ਜਾ ਕੇ ਵਾਟਰ ਸਪਲਾਈ ਨਾਲ ਕਨੈਕਟਡ ਹੋਏਗੀ। ਉਹ ਬਾਅਦ ਦੇ ਵਿੱਚ ਇੱਕ ਪਾਸੇ ਬਿਮਾਰੀਆਂ ਨੂੰ ਰੋਕਣਾ ਚਾਹੁੰਦੇ ਆ, ਬਿਮਾਰੀ ਆਪ ਹੀ ਕਾਰਪੋਰੇਸ਼ਨ ਫੈਲਾ ਰਹੀ ਹੈ।
ਤੇ ਕੋਈ ਕਾਉਂਸਲਰ ਨਾਲ ਗੱਲਬਾਤ ਕੀਤੀ ਨਹੀਂ ਕਿ ਤੁਸੀਂ ਨਵਾਂ ਪਾਉਣ ਦੇ ਚੱਕਰ 'ਚ ਪੁਰਾਣਾ ਤੋੜੀ ਜਾ ਰਹੇ ਹੋ?
ਨਹੀਂ, ਮੈਂ ਤਾਂ ਇੱਥੇ ਰਹਿੰਦਾ ਨਹੀਂ ਜੀ। ਇਹ ਇਹ ਲੋਕਲ ਏਰੀਏ ਵਾਲਿਆਂ ਨੂੰ ਚਾਹੀਦਾ ਕਿ ਲੈ ਵੀ ਆਪਣੇ ਆਪ ਕਰਦੇ ਕੀ ਪਏ ਆ ਇੱਥੇ, ਕੌਂਸਲਰ ਨਾਲ ਕਨੈਕਟਡ ਕਰ ਹੋਣ, ਇੱਥੇ ਸਰਪੰਚ ਹੈ, ਸਰਪੰਚ ਦੇ ਨਾਲ ਹੋਣ। ਇਹ ਦੋਨੋਂ ਏਰੀਆ ਦੇ ਸਾਂਝਾ ਹੈ, ਸਾਂਝੇ ਮਾਂ ਨੂੰ ਕੋਈ ਨਹੀਂ ਰੋਂਦਾ ਹੁੰਦਾ, ਉਹ ਹਾਲ ਹੈ ਜੀ ਇਸ ਏਰੀਏ ਦਾ।
ਪਰ ਤੁਹਾਡੇ ਕੰਮ ਇੱਥੇ ਆਪਣੀ ਫੈਕਟਰੀ ਹੈ, ਤੁਹਾਡੇ ਕੰਮ ਨੂੰ ਕਿੰਨਾ ਫਰਕ ਪੈਂਦਾ ਹੋਵੇ?
ਮੇਰੇ ਉਹ ਇਸ ਵੇਲੇ ਮਾਲ ਦੀ ਲੋਡਿੰਗ ਅਨਲੋਡਿੰਗ ਦੀ ਪਰੇਸ਼ਾਨੀ ਹੈ ਜੀ। ਦਸ ਦਿਨਾਂ ਤੋਂ ਪਹਿਲਾਂ ਪਰੇਸ਼ਾਨ ਸੀਗੇ, ਹੁਣ ਵੀ ਨਾ ਜਾ ਸਕਦਾ ਨਾ ਆ ਸਕਦਾ ਪਿਆ ਮਾਲ ਹੈ।
ਕਨਵੇਂਸ ਇੱਥੇ ਪੈਦਲ ਹੀ ਨਹੀਂ ਚੱਲ ਸਕਦੇ, ਕਨਵੇਂਸ ਤਾਂ ਦੂਰ ਦੀ ਗੱਲ ਹੈ।
ਨਹੀਂ, ਇਹ ਤਾਂ ਪਤਾ ਨਹੀਂ ਹੈ ਕਿ ਕਦੋਂ ਜਾ ਕੇ ਰੋਗ ਇੱਥੇ ਦਾ ਕੱਟਿਆ ਜਾਊਗਾ, ਕੋਈ ਹੱਲ ਨਹੀਂ ਹੈ ਇਸ, ਮੈਨੂੰ ਤਾਂ ਨਜ਼ਰ ਨਹੀਂ ਆ ਰਿਹਾ ਇਸ ਏਰੀਏ ਦੇ ਵਿੱਚ।
ਬਿਲਕੁਲ, ਦੋ ਦੋ ਕਾਉਂਸਲਰ ਸਰਪੰਚ ਵਾਲਾ ਇਲਾਕਾ ਜਿਹੜਾ ਹੈ ਉਹ ਇੱਥੇ ਇੰਨਾ ਜ਼ਿਆਦਾ ਦੁਖੀ ਹੈ ਕਿ ਇੱਥੇ ਸੁਧਾਰ ਦੀ ਉਮੀਦ ਹੀ ਨਹੀਂ ਕੋਈ ਕਰ ਰਿਹਾ। ਹਾਲਾਤ ਇਹ ਹੈ ਕਿ ਸੋਲਾਂ ਇੰਚੀ ਪਾਈਪਾਂ ਦੇ ਨਾਮ ਦੇ ਉੱਤੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਔਰ ਪੁਰਾਣੀਆਂ ਪਾਈਪਾਂ ਤੋੜ-ਤੋੜ ਕੇ, ਵਾਟਰ ਸਪਲਾਈ ਤੋੜ-ਤੋੜ ਕੇ ਸੀਵਰੇਜ ਦੇ ਵਿੱਚ ਮਿਕਸ ਕਰੀ ਜਾ ਰਹੇ ਨੇ, ਪਰ ਹਾਲਾਤ ਜਸ ਦੇ ਤਸ ਬਣੇ ਹੋਏ ਨੇ। ਸ਼ਾਇਦ ਇੱਥੇ ਤੁਸੀਂ ਆਹ ਦੇਖ ਸਕਦੇ ਹੋ ਹਾਲਾਤ, ਨਾਮ ਜਿਹੜਾ ਹੈਗਾ ਹੈ, ਉਹ ਵਿਕਾਸ ਦਾ ਹੈ, ਪਰ ਵਿਕਾਸ ਇੱਥੇ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਜਿਸ ਹਿਸਾਬ ਨਾਲ ਉਹ ਸੀਵਰੇਜ ਤੁਹਾਨੂੰ ਮੈਂ ਪਾਉਂਦੇ ਹੋਏ ਦਿਖਾ ਰਿਹਾ ਹੈਗਾ, ਕਿਤੇ ਵੀ ਨਹੀਂ ਲੱਗੇਗਾ ਕਿ ਉਹ ਵਾਟਰ ਸਪਲਾਈ ਜਿੱਥੋਂ ਟੁੱਟੀ ਹੋਈ ਹੈ, ਉਹਨੂੰ ਰਿਪੇਅਰ ਕਰਨ ਦੀ ਥਾਂ ਤੇ ਉੱਦਾਂ ਹੀ ਉਹਨੂੰ ਵਿੱਚ ਦੱਬ ਦਿੱਤਾ ਜਾਂਦਾ ਹੈਗਾ, ਜਿਸ ਕਾਰਨ ਇਹ ਪਾਣੀ ਜਿਹੜਾ ਹੈਗਾ ਵਾਟਰ ਸਪਲਾਈ ਔਰ ਨਾਲ ਸੀਵਰੇਜ ਦਾ ਮਿਕਸ ਹੁੰਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਕਾਕੋਵਾਲ ਰੋਡ ਦੇ ਔਰ ਪੂਰੇ ਇਸ ਏਰੀਏ ਦੇ ਇਹੀ ਹਾਲਾਤ ਬਣੇ ਹੋਏ ਨੇ, ਜਿੱਥੇ ਲੋਕ ਕਹਿ ਰਹੇ ਨੇ ਕਿ ਇੱਥੇ ਕੋਈ ਵੀ ਸੁਧਾਰ ਜਿਹੜਾ ਹੈ ਉਹ ਦਿਖਾਈ ਨਹੀਂ ਦੇ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.